BBMB ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ। ਕਹਿੰਦੇ ਨਾ ਲੈਵਲ ਰੱਖਣਾ। BBMB ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। 4000 ਹੋਰ ਛੱਡੋ, 4000 ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ 1.5 ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਦੇਖੋ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ। ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਤੋਂ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ।